ਆਹੋ ਆਹੋ, ਸੁਣ ਲਓ ਸੁਣ ਲਓ, ਕਰ ਲਓ ਕਰ ਲਓ। ਆ ਇੱਥੇ ਕੁਸਰ ਪੁਸਰ ਜੀ ਕਰੀ ਜਾਂਦੇ ਆ, ਮੈਨੂੰ ਤਾਂ ਕਿਤੇ ਸੁਣਦਾ ਨਹੀਂ ਵੀ ਭੁੱਕੀ ਦੀ ਗੱਲ ਕਰਦੇ ਆ। ਜੀਜੂ ਚਲੋ ਤੁਸੀਂ ਘਰੇ, ਦੱਸਦਾ ਮੈਂ ਦੀਦੀ ਨੂੰ। ਚੰਨੀ, ਤੇਰੇ ਵੀ ਆ ਖੁੰਡਾ ਪਲੇਟ ਹੀ ਹੋ, ਤੂੰ ਵੀ ਚੱਲ ਨਾਲ, ਕੋਈ ਨਾ ਤੈਨੂੰ ਦੱਸਦਾ ਅੱਜ ਪਤਾ ਮੈਂ। ਉਹ ਕਿਆ ਗੱਲ ਕਰਤੀ ਮਜੀਠੀਏ, ਭੁੱਕੀ ਦੇ ਕੇਸ 'ਚ ਤਾਂ ਮੇਰਾ ਸਾਲਿਆ ਤੂੰ ਅੰਦਰ ਹੋਇਆ ਸੀ ਹੈਂ, ਹੁਣ ਸਾਨੂੰ ਮੱਤਾਂ ਦੇਣਾ ਵਾ? ਕੌਣ ਕਾਹਦੀ ਗੱਲ ਕਰੇ, ਕੌਣ ਨਾ ਕਾਹਦੀ ਗੱਲ ਕਰੇ। ਚੁੱਪ ਕਰ ਜਾ, ਮੈਂ ਤਾਂ ਬੂਥਾ ਬਣਾਵੇਂਗਾ ਮੇਰਾ ਸਾਲਾ। ਕਿਵੇਂ ਬਕਵਾਸ ਕਰਦਾ ਦੇਖ। ਸੁੱਕੇ, ਸਮਝਾ ਲੈ ਇਹਨੂੰ, ਨਹੀਂ ਮੈਂ ਵੱਢੂ ਮੇਰੇ ਸਾਲੇ ਨੂੰ ਇਹਨੂੰ। ਉਹ ਨਾ ਯਾਰ ਚੰਨੀ, ਇਹਨੂੰ ਨਾ ਬੋਲ ਮਜੀਠੀਏ ਨੂੰ, ਇਹਨੇ ਭੈਣ ਦੇ ਵੀਰ ਨੇ ਅੱਕੇ ਹੋਏ ਨੇ, ਆਪਦੀ ਭੈਣ ਨੂੰ ਦੱਸ ਦੇਣਾ ਵੀ ਭੁੱਕੀ ਦੀਆਂ ਗੱਲਾਂ ਕਰਦੇ ਸੀਗੇ। ਹੁਣ ਤਾਂ ਇਹਨੂੰ ਦੋ ਸੌ ਰੁਪਇਆ ਦੇ ਕੇ ਖਹਿੜਾ ਛੁੱਟ ਸਕਦਾ, ਜੇ ਖਿੱਚ ਗਿਆ ਫਿਰ ਇਹਨੇ ਦੋ ਸੌ ਵੀ ਨਹੀਂ ਰਹਿਣਾ, ਮੇਰੇ ਸਾਲੇ ਨੇ ਦੋ ਸੌ ਲੈ ਕੇ ਪਾੜ ਦੇਣਾ ਵਾ। ਹਾਂ, ਉੱਤੋਂ ਆਪਦੀ ਭੈਣ ਨੂੰ ਦੱਸੂ, ਉਹ ਗੱਲ ਅਲੱਗ, ਮੇਰੇ ਵੀ ਬੜਾਂ ਕਰਾਊ। ਚੰਨੀ, ਕਿਉਂ ਯਾਰ ਇਹਦੇ ਨਾਲ ਐਂ ਬੋਲਦਾ ਉਹਨਾਂ? ਬਹੁਤ ਕੁੱਤੀ ਸਾ ਇਹ। ਇਹ ਪਿਆਰ ਨਾਲ ਬੋਲ ਕੇ ਕਿੱਥੇ ਸਮਝਣ ਵਾਲਾ ਵਾ? ਤੂੰ ਨਾ ਇਹਨੂੰ ਇਹਨੂੰ ਪਿਆਰ ਨਾਲ ਸਮਝਾਉਂਦੇ ਆਪਾਂ ਦੁਬਾਰਾ, ਛੱਡ ਤੂੰ।